ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur. ਹਾਂਜੀ, ਅੱਜ ਆਪਾਂ ਸਿੰਧੀ ਕਢਾਈ ਦੇ ਜਿਹੜੇ ਪੈਟਰਨ ਆ ਉਹ ਬਣਾਉਣੇ ਸਿੱਖਾਂਗੇ। ਉਸ ਤੋਂ ਪਹਿਲਾਂ ਨਾ ਮੈਂ ਆਹ ਦੋ ਫਲਾਵਰ ਬਣਾ ਕੇ ਦੇਖੇ ਸੀਗੇ। ਇਹ ਮੈਂ ਸਕੇਲ ਨਾਲ ਮਿਣ ਕੇ ਨਾ 0.5 ਲਾਏ ਸੀਗੇ। ਇਸ ਤਰ੍ਹਾਂ ਦੇਖੋ, ਇੱਥੋਂ ਤੱਕ ਆਹ 0.5 ਮੈਂ ਰੱਖਿਆ ਇਹ ਦੋਨੋਂ ਹੀ। ਤੇ ਪਰ ਤੁਸੀਂ ਦੇਖੋ ਵੀ ਜਦੋਂ ਮੈਂ ਬਣਾਏ, ਇਹਦੀ ਲੁੱਕ 'ਚ ਕਿੰਨਾ ਫਰਕ ਆਇਆ। ਇੱਕ ਲੱਗਦਾ ਇਹ ਵੱਡਾ ਏ ਤੇ ਇੱਕ ਲੱਗ ਰਿਹਾ ਇਹ ਛੋਟਾ, ਬਲਕਿ ਇਹ ਦੋਨੇ 0.5 0.5 'ਤੇ ਬਣਾਏ ਹੋਏ ਆ ਮੈਂ। ਇਹਦਾ ਕਾਰਨ ਇਹ ਹੈ ਕਿ ਇਹਦੇ ਵਿੱਚ ਨਾ ਮੈਂ ਤਿੰਨ ਲੜਾ ਧਾਗਾ ਯੂਜ਼ ਕੀਤਾ ਤੇ ਇਹਦੇ ਵਿੱਚ ਮੈਂ ਛੇ ਲੜ ਵਾਲਾ ਧਾਗਾ ਯੂਜ਼ ਕਰ ਦਿੱਤਾ, ਤਾਂ ਕਰਕੇ ਦੇਖੋ ਇਹਦਾ ਫਰਕ ਪੈ ਗਿਆ। ਇਹ ਆਪਣੇ ਆਪ ਨਾ ਥੋੜ੍ਹਾ ਵੱਡਾ ਲੁੱਕ ਦੇਣ ਲੱਗ ਗਿਆ। ਇਸ ਲਈ ਤੁਸੀਂ ਹੁਣ ਜਦੋਂ ਸੈਟਿੰਗ ਕਰੋਗੇ, ਜੇ ਤੁਸੀਂ 6 ਪੁਆਇੰਟ 'ਤੇ ਬਣਾ ਰਹੇ ਹੋ, ਕੋਈ ਚੱਕਰ ਨਹੀਂ, ਜਿਵੇਂ ਤੁਹਾਨੂੰ ਸੈੱਟ ਲੱਗਦਾ ਤੁਸੀਂ ਉਵੇਂ ਬਣਾ ਲਿਓ। 0.5 'ਤੇ ਮੈਂ ਸਿਰਫ ਨਾ ਤਾਂ ਬਣਾ ਕੇ ਦੇਖਿਆ ਸੀਗਾ ਕਿ ਆਪਾਂ ਨੂੰ ਨਾ ਵੀ ਕਾਊਂਟ ਨਹੀਂ ਕਰਨਾ ਪੈਂਦਾ। ਜਿਹੜਾ ਗ੍ਰਾਫ ਪੇਪਰ 'ਤੇ ਜਿਹੜੇ ਉਹ ਬਾਕਸ ਬਣੇ ਹੋਏ ਆ, ਉਹ 0.55 ਦੇ ਹੁੰਦੇ ਆ, ਆਪਾਂ ਨੂੰ ਫਿਰ ਕਾਊਂਟ ਨਹੀਂ ਕਰਨਾ ਪਊਗਾ ਐਕਸਟਰਾ। ਤਾਂ ਤੁਸੀਂ ਦੇਖ ਲਓ, ਜੇ ਤੁਹਾਨੂੰ ਇੱਦਾਂ ਸੈੱਟ ਲੱਗਦਾ ਤੁਸੀਂ ਇੱਦਾਂ ਬਣਾ ਲਿਓ, ਤੇ ਜੇ ਤੁਹਾਡਾ ਆਲਰੇਡੀ ਸੈਟਿੰਗ ਚੱਲ ਰਹੀ ਹੈ ਫਿਰ ਤੁਸੀਂ ਕੋਈ ਗੱਲ ਨਹੀਂ, ਉਵੇਂ ਰੱਖ ਲਿਓ। ਆਹ ਮੈਂ ਤਿੰਨ ਲੜਾ ਧਾਗਾ ਯੂਜ਼ ਕੀਤਾ ਇਹਦੇ ਵਿੱਚ, ਤੇ ਇਹਦੇ ਵਿੱਚ ਮੈਂ ਛੇ ਲੜਾ ਧਾਗਾ ਕੀਤਾ, ਤੇ ਹੈ ਇਹਦੀ ਜਿਹੜੀ ਮੈਜ਼ਰਮੈਂਟ ਲਈ ਆ ਉਹ ਮੈਂ 0.55 'ਤੇ ਨੇ ਦੋਨੇ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ 0.5 ਦੇ ਹਿਸਾਬ ਨਾਲ ਨਾ ਗ੍ਰਾਫ ਪੇਪਰ 'ਤੇ ਕੁਛ ਕੁ ਪੈਟਰਨ ਬਣਾਉਣੇ ਦੱਸ ਦਿੰਦੀ ਹਾਂ। ਇਹਦੇ ਵਿੱਚ ਮੈਂ ਜਿਹੜਾ ਧਾਗਾ ਯੂਜ਼ ਕੀਤਾ ਜੀ ਐਂਕਰ ਦਾ। ਇਹਦੇ ਵਿੱਚ ਨਾ ਜਿਹੜੇ ਇਹ ਬਣਦੇ, ਇਹ ਔੜ ਜਿਵੇਂ 1, 3, 5, 7 ਇਸ ਤਰ੍ਹਾਂ ਡੱਬਿਆਂ ਦੇ ਵਿੱਚ ਬਣਦੇ ਆ। ਸਭ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਆਹ ਦੱਸਦੀ ਹਾਂ, ਦੇਖੋ ਇਹਦੇ ਵਿੱਚ ਨਾ ਤੁਸੀਂ ਹਾਫ ਲੈਣਾ। ਮੈਂ ਹਾਫ ਬਾਕਸ ਨੂੰ ਇੱਕ ਗਿਣੂੰਗੀ, ਤੁਸੀਂ ਵੀ ਹਾਫ ਬਾਕਸ ਨੂੰ ਇੱਕ ਲੈਣਾ। ਆਹ ਪੂਰਾ ਬਾਕਸ ਆ, ਦੇਖੋ ਮੈਂ ਤੁਹਾਨੂੰ ਥੋੜ੍ਹਾ ਨੇੜੇ ਕਰਕੇ ਦਿਖਾ ਦਿੰਦੀ ਹਾਂ। ਆਹ ਦੇਖੋ, ਆਹ ਵਾਲਾ ਪੂਰਾ ਬਾਕਸ ਆ ਆਪਣੇ ਕੋਲੇ, ਆਹ ਪੂਰਾ ਬਾਕਸ ਇਸ ਤਰ੍ਹਾਂ। ਇਹਦੇ ਵਿੱਚੋਂ ਮੈਂ ਆਹ ਹਾਫ ਤੋਂ ਸਟਾਰਟ ਕੀਤਾ। ਚਾਹੇ ਤੁਸੀਂ ਇੱਧਰਲੇ ਪਾਸੋਂ ਸਟਾਰਟ ਕਰ ਲਓ, ਚਾਹੇ ਇੱਧਰਲੇ ਪਾਸੋਂ ਸਟਾਰਟ ਕਰ ਲਓ, ਉਹ ਕੋਈ ਚੱਕਰ ਨਹੀਂ, ਪਰ ਤੁਸੀਂ ਹਾਫ ਬਾਕਸ ਨੂੰ ਇਹਦੇ ਵਿੱਚ ਇੱਕ ਗਿਣਨਾ। ਆਪਾਂ ਇੱਕ ਗਿਣ ਕੇ ਚੱਲਾਂਗੇ ਇਹਨੂੰ ਇਸ ਤਰ੍ਹਾਂ, ਇੱਕ ਇੱਥੇ, ਫਿਰ 1, 2, 3 ਆ ਜਾਣਗੇ, ਫਿਰ 1, 2, 3, 4, 5 ਆ ਜਾਣਗੇ। ਠੀਕ ਹੈ ਜੀ। ਤਾਂ ਆਪਾਂ ਇੱਥੋਂ ਚੱਲੇ, ਜਿਵੇਂ ਪੌੜੀਆਂ ਬਣਾਉਂਦੇ ਆਪਾਂ ਉਸ ਤਰ੍ਹਾਂ ਜਾਣਾ। ਇਹ 1, 3 ਹੋ ਗਏ, 5, 7, 9, ਇੱਥੇ ਜਾ ਕੇ 11। ਠੀਕ ਹੈ ਜੀ। ਇੱਥੋਂ ਆਪਾਂ ਇਹਦੇ ਇਹ ਪਹਿਲਾਂ ਨਾਲੇ ਇਹਦੀ ਆਪਾਂ ਸੇਧ ਦੇਖ ਲੈਣੀ ਹੈ ਇਸ ਤਰ੍ਹਾਂ। ਠੀਕ ਹੈ ਜੀ। ਤੇ ਫਿਰ ਇਸ ਤਰ੍ਹਾਂ ਆਪਾਂ ਇਹਨੂੰ ਬਣਾਈ ਆਉਣਾ। ਇਹ ਜਦੋਂ ਇੱਥੇ ਆ ਗਿਆ ਤੇ ਇੱਥੋਂ ਆਪਾਂ ਵਾਪਸ ਫਿਰ ਉੱਪਰ ਨੂੰ ਚਲੇ ਜਾਣਾ। ਇਹ ਹਾਫ ਹਾਫ ਬਾਕਸ ਆ। ਆਹ ਜਿਹੜਾ ਬਾਕਸ ਆ ਗਿਆ ਪੂਰੇ ਵਾਲਾ, ਆਹ ਵਾਲਾ ਬਾਕਸ ਆ ਗਿਆ ਆਹ। ਠੀਕ ਹੈ ਜੀ। ਇਹਨਾਂ ਦੋਨੇ ਇੱਧਰ ਜੋੜ ਕੇ ਤਾਂ ਫਿਰ ਇੱਥੋਂ ਆਪਾਂ ਐਵੇਂ ਤਾਂਹ ਨੂੰ ਬਣਾ ਸਕਦੇ ਹਾਂ। ਤੇ ਇੱਧਰ ਤੁਸੀਂ ਇਹ ਵੀ ਲਾਈਨ ਲਾ ਲੈਣੀ ਹੈ। ਠੀਕ ਹੈ। ਇਹਦੀ ਸੇਧ ਨੂੰ ਦੇਖਣਾ ਹੈ ਇੱਥੋਂ, ਜਾਂ ਤੁਸੀਂ ਇੱਥੋਂ ਹੀ ਸਟਾਰਟ ਕਰ ਲਿਓ ਤੇ ਆਪਾਂ ਉਵੇਂ ਗਿਣਦੇ ਗਿਣਦੇ ਹੋਏ ਤਾਂਹ ਨੂੰ ਚਲੇ ਜਾਣਾ। ਠੀਕ ਹੈ ਜੀ। ਇੱਧਰ ਨੂੰ ਫੇਰ ਹੁਣ ਜਿਵੇਂ ਆਪਾਂ ਇੱਥੇ ਬਣਾਉਣਾ, ਦੇਖੋ ਇਹ ਬਾਰਡਰ ਆ, ਇਹ ਬੜਾ ਸੋਹਣਾ ਬਣ ਜਾਂਦਾ ਜੇ ਤੁਸੀਂ ਬਾਰਡਰ ਨੂੰ ਬਾਰਡਰ ਦੇ ਤੌਰ 'ਤੇ ਆਪਾਂ ਯੂਜ਼ ਕਰਾਂਗੇ ਤਾਂ। ਇਹਦੇ ਵਿੱਚ ਇੱਥੋਂ ਦੇਖੋ, ਇੱਥੋਂ ਆਪਾਂ ਉੱਪਰ ਚਲੇ ਗਏ ਇਸ ਤਰ੍ਹਾਂ, ਜਿਵੇਂ ਆਪਾਂ ਪੌੜੀਆਂ ਬਣਾਉਂਦੇ ਆ, ਇਹ ਇਸ ਤਰ੍ਹਾਂ। ਇੱਥੋਂ ਤੁਸੀਂ ਦੇਖ ਲੈਣਾ ਵੀ ਆਹ ਲਾਈਨ ਦੇ ਬਰਾਬਰ ਆ ਗਿਆ ਤਾਂ ਉੱਥੋਂ ਤੁਸੀਂ ਵਾਪਸ ਆ ਜਾਣਾ। ਆਪਾਂ ਨੀਚੇ ਨੂੰ ਆਉਣਾ ਸਟਾਰਟ ਹੋਵਾਂਗੇ ਉੱਥੋਂ।
ਠੀਕ ਹੈ ਜੀ। ਇੱਧਰੋਂ ਤੁਸੀਂ ਆਹ ਲਾਈਨ ਵੇਖ ਲਓ, ਆਹ ਲਾਈਨ 'ਤੇ ਡੱਬੀ ਖਤਮ ਆ, ਇੱਥੋਂ ਖਤਮ ਕਰਤਾ ਆਪਾਂ। ਹੁਣ ਇੱਧਰ ਆ ਜਾਓ, ਠੀਕ ਹੈ ਜੀ। ਇੱਧਰੋਂ ਨੀਚੇ ਵੀ ਦੇਖ ਲਓ ਕਿ ਆਪਾਂ ਆਹ ਹਾਫ ਵਾਲੇ ਡੱਬੇ 'ਤੇ ਆਪਣਾ ਪੈਟਰਨ ਜਿਹੜਾ ਖਤਮ ਹੋ ਰਿਹਾ। ਠੀਕ ਹੈ ਜੀ। ਲਓ ਜੀ, ਇਹ ਇਸ ਤਰ੍ਹਾਂ ਆਪਣਾ ਇਹ ਇੱਕ ਪੈਟਰਨ ਬਣ ਜਾਊਗਾ। ਠੀਕ ਹੈ। ਇਸ ਤੋਂ ਬਾਅਦ ਜੀ ਇਹਨੂੰ ਤੁਸੀਂ ਵਿੱਚੋਂ ਵੀ ਕਵਰ ਕਰ ਸਕਦੇ ਆ, ਜਿਹੜੀ ਆਹ ਵਾਲੀ ਚੀਜ਼ ਹੈ ਨਾ ਵਿੱਚੋਂ, ਇਹਨੂੰ ਵੀ ਤੁਸੀਂ ਕਵਰ ਕਰ ਸਕਦੇ। ਇਹਨੂੰ ਆਪਾਂ ਇਸ ਤਰ੍ਹਾਂ ਇੱਥੋਂ ਲੱਗ ਜਾਓ, ਇਹਨੂੰ ਆਹ ਵਾਲੇ ਬਾਕਸ ਨੂੰ ਛੱਡ ਦਿਓ। ਤੁਸੀਂ ਜੇ ਚਾਹੋ ਤਾਂ ਤੁਸੀਂ ਸਕੇਲ ਨਾਲ ਲਾਈਨ ਲਗਾ ਲਿਓ, ਤੁਸੀਂ ਸਕੇਲ ਨਾਲ ਹੀ ਲਾਇਓ, ਉਹਦੇ ਨਾਲ ਥੋੜ੍ਹਾ ਸਿੱਧਾ ਬਣ ਜਾਂਦਾ। ਹੱਥ ਨਾਲ ਨਾ ਇਹ ਡੱਬੇ ਵੀ ਛੋਟੇ ਆ ਅਤੇ ਹੱਥ ਨਾਲ ਲਾਈਨ ਟੇਢੀ ਹੁੰਦੀ। ਇਸ ਤਰ੍ਹਾਂ ਤੁਸੀਂ ਇਹਨੂੰ ਸਾਰੇ ਨੂੰ ਵਿੱਚੋਂ ਕਵਰ ਕਰ ਸਕਦੇ ਆ ਹਰੇਕ ਨੂੰ। ਅਤੇ ਜਿਹੜੀ ਇਹਦੇ ਵਿੱਚ ਜਗ੍ਹਾ ਰਹਿ ਗਈ, ਠੀਕ ਹੈ ਜੀ, ਜਿਹੜੀ ਵਿੱਚ ਜਗ੍ਹਾ ਬਚ ਗਈ, ਉਹਦੇ ਵਿੱਚ ਤੁਸੀਂ ਕੋਈ ਮਿਰਰ ਵਗੈਰਾ ਲਗਾ ਸਕਦੇ ਆ ਇਸ ਤਰ੍ਹਾਂ, ਜਾਂ ਇੰਨਾ ਇਹ ਖਾਲੀ ਰਹੂਗੀ ਜਗ੍ਹਾ ਤਾਂ ਆਪਾਂ ਨੂੰ ਲੱਗਦਾ ਕਿ ਵੀ ਇਹ ਖਾਲੀ ਰਹਿ ਗਈ, ਵੀ ਸਹੀ ਨਹੀਂ ਲੱਗ ਰਹੀ ਖਾਲੀ ਜਗ੍ਹਾ, ਤਾਂ ਉਹਦੇ ਵਿੱਚ ਤੁਸੀਂ ਕੁਛ ਨਾ ਕੁਛ ਹੋਰ ਲਗਾ ਸਕਦੇ ਆ। ਕੋਈ ਚੀਜ਼ ਮਿਰਰ ਲਗਾ ਲਓ, ਕੋਈ ਡਿਜ਼ਾਇਨ ਪਾ ਲਓ, ਜੋ ਤੁਹਾਨੂੰ ਚੰਗਾ ਲੱਗਦਾ, ਜੋ ਤੁਹਾਨੂੰ ਮਨਪਸੰਦ ਚੀਜ਼ ਹੈ ਤੁਹਾਡੇ। ਜੇ ਤੁਸੀਂ ਕਢਾਈ ਕੱਢਣੀ ਚਾਹੁੰਦੇ ਹੋ, ਉਹ ਕੱਢ ਲਓ। ਇਹ ਆਹ ਵਾਲਾ ਬਾਕਸ ਪਾ ਸਕਦੇ ਆ। ਦੇਖੋ, ਆਹ ਤਾਂ ਬਹੁਤ ਸਿੰਪਲ ਬਣ ਜਾਂਦਾ। ਇਹਨੂੰ ਤੁਸੀਂ ਕੀ ਕਰਨਾ ਹੈ ਕਿ ਜਿਵੇਂ ਇੱਕ ਲਾਈਨ ਲਗਾਈ ਇੱਥੇ, ਠੀਕ ਹੈ, ਆਹ ਡੱਬੀ ਛੱਡਤੀ ਅੱਧੀ ਅੱਧੀ ਵਿੱਚ, ਇਹ ਤਿੰਨ 'ਤੇ ਲਾਈਨ ਲਗਾਉਣੀ ਆ, 1 2 3, ਤਿੰਨਾਂ 'ਤੇ ਲਾਈਨ ਲਗਾਉਣੀ ਆ। ਇਹ ਆਹ ਦੇਖੋ, ਮੈਂ ਨਾ ਤਿੰਨ ਹਾਫ ਡੱਬੇ ਨੂੰ ਮੈਂ ਇੱਕ ਗਿਣ ਰਹੀ ਹਾਂ, 1 2 3, ਅਤੇ ਐਵੇਂ ਇੱਥੇ ਤਿੰਨਾਂ 'ਤੇ ਲਾਈਨ ਲਾ ਕੇ, ਠੀਕ ਹੈ ਜੀ। ਤੇ ਇੱਧਰੋਂ ਲਾ ਕੇ ਐਵੇਂ ਐਵੇਂ ਕਰ ਦਿਓ ਅਤੇ ਐਵੇਂ ਇੱਧਰਲੀ ਸਾਈਡ, ਠੀਕ ਹੈ ਜੀ। ਆਹ ਵਿਚਾਲਾ ਤੁਸੀਂ ਖੁੱਲ੍ਹਾ ਰੱਖਣਾ ਹੈ ਸਾਰਾ ਹੀ। ਅਤੇ ਇਹ ਵੀ ਬਣਾ ਸਕਦੇ ਹਾਂ ਆਪਾਂ, ਇਹਦੇ ਵਿੱਚ ਆਹ ਚੀਜ਼ ਵੀ ਬਣਾ ਸਕਦੇ ਹਾਂ, ਠੀਕ ਹੈ। ਹੁਣ ਇਹਦਾ ਆਪਾਂ ਨੀਚੇ ਨਾ ਮੈਂ ਤੁਹਾਨੂੰ ਬਾਰਡਰ ਬਣਾਉਣਾ ਦੱਸਦੀ ਹਾਂ। ਇਹਦੀ ਤੁਸੀਂ ਸਕੇਲ ਨਾਲ ਨਾ ਲਾਈਨ ਲਾ ਲਿਓ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ, ਇਸ ਤਰ੍ਹਾਂ ਸਕੇਲ ਨਾਲ ਆਪਾਂ ਲਾਈਨ ਲਗਾ ਲਈ। ਇਹਦੇ ਵਿੱਚ ਤੁਸੀਂ ਕੀ ਕਰਨਾ, ਜਿਹੜਾ ਪੂਰਾ ਬਾਕਸ ਆ, ਤੁਸੀਂ ਪੂਰਾ ਬਾਕਸ ਲੈਣਾ ਅਤੇ ਇਸ ਤਰ੍ਹਾਂ ਤੁਸੀਂ ਪੂਰਾ ਬਾਕਸ ਇੱਧਰ ਮਿਲਾਈ ਆਉਣਾ, ਕ੍ਰੋਸ ਬਾਕਸ ਦੇ ਵਿੱਚ ਨਾ ਕ੍ਰੋਸਿੰਗ ਕਰੀ ਆਉਣੀ ਹੈ ਇਸ ਤਰ੍ਹਾਂ। ਇਹ ਤੁਸੀਂ ਡਿਜ਼ਾਇਨ YouTube 'ਤੇ ਬਹੁਤ ਇਹਦੀਆਂ ਵੀਡੀਓ ਪਈਆਂ ਵੀ ਇਹਨੂੰ ਕਿਵੇਂ ਤੁਸੀਂ ਕਰਨਾ ਹੈ, ਬਣਾਉਣਾ ਹੈ, ਕਢਾਈ ਕਿਵੇਂ ਕਰਨੀ ਹੈ ਯਾਨੀ ਇਹਦੇ 'ਤੇ। ਉਹ ਤੁਸੀਂ ਉੱਥੋਂ ਵੇਖ ਕੇ ਆਪਦੇ ਜਿਹੜਾ ਤੁਹਾਨੂੰ ਪਸੰਦ ਆ, ਜਿਹੜੀ ਤੁਹਾਨੂੰ ਸਮਝ ਆਉਂਦੀ, ਉਹਦੇ ਹਿਸਾਬ ਨਾਲ ਤੁਸੀਂ ਆਪਦੀ ਉਹ ਕਰ ਲਿਓ, ਸੈਟਿੰਗ ਕਰ ਲਿਓ, ਜਿਵੇਂ ਤੁਹਾਨੂੰ ਚੰਗਾ ਲੱਗਿਆ। ਆਹ ਦੇਖੋ, ਮੈਂ ਹੱਥ ਨਾਲ ਹੀ ਮਿਲਾ ਕੇ ਦੱਸਦੀ, ਸਕੇਲ ਨਾਲ ਟਾਈਮ ਲੱਗ ਰਿਹਾ। ਆਹ ਸੋਰੀ, ਥੋੜ੍ਹਾ ਨਾ ਪੂਰਾ ਕੋਰਨਰ 'ਤੇ ਰੱਖ ਕੇ ਐਵੇਂ। ਲਓ ਜੀ, ਇਹ ਆਪਣੇ ਕਮੀਜ਼ ਹੈ ਨਾ, ਬਾਰਡਰ 'ਤੇ ਆਪਾਂ ਬਣਾ ਸਕਦੇ ਹਾਂ ਡਿਜ਼ਾਈਨ, ਠੀਕ ਹੈ ਜੀ। ਇੱਕ ਡਿਜ਼ਾਈਨ ਆਪਾਂ ਜਿਵੇਂ ਗਲੇ ਵਗੈਰਾ 'ਤੇ ਬਣਾਉਣਾ ਹੋਵੇ ਜਾਂ ਬਾਹਾਂ ਦੇ, ਜਿਵੇਂ ਆਪਣੀ ਬਾਂਹ ਹੁੰਦੀ ਆ, ਆਹ ਚੀਜ਼ 'ਤੇ ਪੂਰੀ ਬਾਂਹ ਬਣਾਈ ਆ, ਜਾਂ ਹਾਫ ਬਾਜੂ 'ਤੇ ਵੀ ਆਪਾਂ ਇੱਥੇ ਕਰਕੇ ਇਹ ਬਣਾ ਸਕਦੇ, ਹਾਫ ਬਾਜੂ 'ਤੇ ਵੀ ਆਹ ਵਾਲਾ ਟੇਢਾ। ਇਹ ਟੇਢੀ ਡੱਬੀ ਤੁਸੀਂ ਸਟਾਰਟ ਕਰਨੀ ਆ ਇਸ ਤਰ੍ਹਾਂ, ਇੱਥੋਂ ਆਏ ਹਾਫ ਡੱਬਾ ਲੈਣਾ ਅਤੇ ਟੇਢੇ ਟੇਢੇ ਆਈ ਜਾਣਾ ਤੁਸੀਂ ਇਸ ਤਰ੍ਹਾਂ, ਟੇਢੀ ਪੈਨਸਲ ਚਲਾਈ ਜਾਣੀ ਆ, ਨੀਚੇ ਨੂੰ ਕ੍ਰੋਸਿੰਗ ਕਰੀ ਆਉਣੀ ਉਹਨੂੰ ਇਸ ਤਰ੍ਹਾਂ, ਠੀਕ ਹੈ ਜੀ। ਜਦੋਂ ਇੱਥੇ ਆ ਗਏ ਨਾ, ਇੱਥੇ ਤੁਸੀਂ ਨਾ ਦੋ ਬਾਕਸ ਛੱਡਣੇ ਆ। ਜੇ ਤੁਸੀਂ ਦੋ ਬਾਕਸ ਨਹੀਂ ਛੱਡੋਗੇ, ਇੱਕ ਛੱਡ ਦੋਗੇ ਨਾ, ਇੱਥੇ ਤੁਹਾਡਾ ਡਿਜ਼ਾਈਨ ਸਹੀ ਨਹੀਂ ਹੋਣਾਗਾ। ਤੁਸੀਂ ਇੱਥੇ ਦੋ ਬਾਕਸ ਛੱਡਣੇ ਆ, ਇਹ ਗੱਲ ਯਾਦ ਰੱਖਿਓ। ਦੋ ਬਾਕਸ ਛੱਡ ਕੇ ਇੱਥੋਂ ਫਿਰ ਤੁਸੀਂ ਉਵੇਂ ਹੀ ਕ੍ਰੋਸ ਕਰਦੇ ਜਾਣਾ। ਠੀਕ ਹੈ ਜੀ। ਜਿਹੜਾ ਇਹਦੇ ਵਿੱਚ ਪੈਟਰਨ ਆ, ਇਹ ਵੀ ਤੁਸੀਂ ਐਵੇਂ ਟੇਢਾ, ਇਹ ਟੇਢਾ ਜਿਹੜਾ ਬਣੂਗਾ ਨਾ, ਇਹ ਥੋੜ੍ਹਾ ਜਿਹਾ ਨਾ ਧਿਆਨ ਨਾਲ ਬਣਾਇਓ। ਇਸ ਤਰ੍ਹਾਂ ਇੱਧਰੋਂ ਲੈਣਾ ਇੱਕ ਬਾਕਸ ਅਤੇ ਇੱਕ ਇੱਧਰੋਂ। ਇਹਦਾ ਆਟੋਮੈਟਿਕਲੀ ਥੋੜ੍ਹਾ ਜਿਹਾ ਸਾਈਜ਼ ਵੱਡਾ ਜਾਊਗਾ, ਪਰ ਉਹ ਇੰਨਾ ਕੋਈ ਚੱਕਰ ਨਹੀਂ, ਵਧੀਆ ਸੈੱਟ ਆਊਗਾ ਮੋਟੇ ਧਾਗੇ ਨਾਲ। ਵੈਸੇ ਮੈਨੂੰ ਤਾਂ ਲੱਗਦਾ ਵੀ ਇਹ 6 ਲੜੇ ਧਾਗੇ ਨਾਲ ਹੀ ਬਣਾਉਣਾ ਚਾਹੀਦਾ, ਕਿਉਂਕਿ ਉਹਦੇ ਨਾਲ ਨਾ ਜ਼ਿਆਦਾ ਫਿਨਿਸ਼ਿੰਗ ਆਉਂਦੀ ਹੈ, ਸਫਾਈ ਆਉਂਦੀ ਹੈ, ਖਾਲੀ ਜਗ੍ਹਾ ਵੀ ਨਹੀਂ ਰਹਿੰਦੀ ਵਿੱਚ, ਅਤੇ ਸਾਰਾ ਡਿਜ਼ਾਈਨ ਜੇ ਤੁਹਾਡਾ ਥੋੜ੍ਹਾ ਜਿਹਾ ਵੱਡਾ ਵੀ ਬਣ ਗਿਆ ਨਾ, ਸਾਰਾ ਡਿਜ਼ਾਈਨ ਉਹਦੇ ਨਾਲ ਕਵਰ ਵੀ ਹੁੰਦਾ ਹੈ, ਵੀ ਐਂ ਵੀ ਨਹੀਂ ਹੈਗਾ ਕੁਛ ਰਹਿ ਜਾਂਦਾ ਵਿੱਚ, ਬਹੁਤ ਸੋਹਣਾ ਬਣਦਾ ਉਹ। ਅਤੇ ਉਹ ਤੁਸੀਂ ਆਪਦਾ ਹਿਸਾਬ, ਬਾਕੀ ਤੁਸੀਂ ਆਪਦਾ ਦੇਖ ਲਿਓ ਹੈ ਨਾ, ਜਿਵੇਂ ਤੁਹਾਨੂੰ ਸੈੱਟ ਲੱਗਿਆ ਤੁਸੀਂ ਉੱਦਾਂ ਬਣਾ ਲਿਓ। ਲਓ ਜੀ, ਇਸ ਤਰ੍ਹਾਂ ਇਹ ਆਪਾਂ ਗਲੇ 'ਤੇ ਬਣਾ ਸਕਦੇ ਹਾਂ, ਬਾਂਹ ਦੇ ਇੱਥੇ ਫਰੰਟ 'ਤੇ ਅੱਗੇ ਬਣਾ ਸਕਦੇ ਹਾਂ। ਠੀਕ ਹੈ ਜੀ। ਇੱਕ ਡਿਜ਼ਾਈਨ ਮੈਂ ਤੁਹਾਨੂੰ ਬਾਰਡਰ ਦਾ, ਇੱਕ ਡਿਜ਼ਾਈਨ ਹੋਰ ਆ, ਇਹ ਵੀ ਬਹੁਤ ਈਜ਼ੀ ਆ। ਇਹਦੇ ਵਿੱਚ ਨਾ ਤੁਸੀਂ ਆਹ ਦੇਖੋ, ਇਸ ਤਰ੍ਹਾਂ ਨਾ ਲੈਣੇ, ਇਸ ਤਰ੍ਹਾਂ ਟੇਢੇ ਡੱਬੇ ਆ ਇਹ। ਜਿਹੜਾ ਆਹ ਨਿੱਕਾ ਡੱਬਾ ਨਾ, ਆਹ ਨਿੱਕਾ ਡੱਬਾ ਜਿਹੜਾ ਆਹ ਵਾਲਾ, ਆਹ ਨਿੱਕੇ ਡੱਬੇ ਦੇ ਆਹ ਛੋਟਾ ਡੱਬਾ ਬਣ ਗਿਆ ਨਾ, ਆਹ ਛੋਟਾ ਡੱਬਾ, ਇਹਦੇ ਤੋਂ ਐਂ ਤੁਸੀਂ ਕ੍ਰੋਸ ਲੈਣਾ ਆਹ ਛੋਟੇ ਡੱਬੇ ਤੋਂ। ਠੀਕ ਹੈ। ਫਿਰ ਇੱਧਰ ਤੋਂ ਇੱਧਰ ਨੂੰ ਕ੍ਰੋਸ ਲੈਣਾ ਹੈ, ਇਸੇ ਤਰ੍ਹਾਂ ਇੱਧਰ ਨੂੰ ਇੱਧਰ ਕ੍ਰੋਸ ਲੈ ਕੇ ਅਤੇ ਐਂ ਕਰਕੇ ਤੁਸੀਂ ਬਾਕਸ ਪੂਰਾ ਕਰਨਾ ਹੈ। ਠੀਕ ਹੈ। ਫਿਰ ਅੱਗੇ ਫਿਰ ਕ੍ਰੋਸ ਐਵੇਂ, ਫਿਰ ਐਵੇਂ, ਫਿਰ ਐਵੇਂ, ਇਸ ਤਰ੍ਹਾਂ ਤੁਸੀਂ ਇਹ ਡੱਬੇ ਪੂਰੇ ਕਰਦੇ ਜਾਣਾ। ਠੀਕ ਹੈ ਜੀ, ਇਸ ਤਰ੍ਹਾਂ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਧਰਲੀ ਸਾਈਡ ਪੂਰੀ ਕਰੋ ਇਹਨੂੰ। ਠੀਕ ਹੈ। ਹੁਣ ਦੇਖੋ, ਆਹ ਜਿਹੜਾ ਸੈਂਟਰ 'ਚ ਆ ਡੱਬਾ, ਆਹ ਸੈਂਟਰ 'ਚ ਆ ਗਿਆ ਨਾ, ਇਹਦੇ ਤੁਸੀਂ ਉੱਪਰ ਕਰਕੇ ਵੀ ਇੱਕ ਡੱਬਾ ਬਣਾ ਸਕਦੇ ਆ ਇਸ ਤਰ੍ਹਾਂ, ਇਹਦੇ ਤੁਸੀਂ ਨੀਚੇ ਕਰਕੇ ਵੀ ਐਂ ਇੱਕ ਡੱਬਾ ਬਣਾ ਸਕਦੇ ਆ। ਜੇ ਤੁਸੀਂ ਇਹਨੂੰ ਥੱਲੇ ਨੂੰ ਵਧਾਉਣਾ ਚਾਹੋ ਡਿਜ਼ਾਈਨ ਨੂੰ, ਇਹਨੂੰ ਇਸ ਤਰ੍ਹਾਂ ਤੁਸੀਂ ਨਾ ਫੁੱਟੇ ਨਾ ਬਣਾਇਓ ਪਲੀਜ਼, ਇਹਨੂੰ ਇਸ ਤਰ੍ਹਾਂ ਤੁਸੀਂ ਵਧਾ ਸਕਦੇ ਹੋ। ਠੀਕ ਹੈ ਜੀ। ਆਹ ਦੇਖੋ, ਆਹ ਜਿਵੇਂ ਆਹ ਇੰਨੀ ਕੁ ਬਾਕਸ ਬਣ ਗਿਆ ਨਾ, ਆਹ ਵਾਲਾ ਡਿਜ਼ਾਈਨ ਆਪਣਾ ਪੈਟਰਨ ਆਪਾਂ ਨੂੰ ਵਿਜ਼ੀਬਲ ਹੋਣ ਲੱਗ ਗਿਆ। ਅਤੇ ਇਸੇ ਤਰ੍ਹਾਂ ਤੁਸੀਂ ਉੱਪਰ ਵੀ ਇਹਨੂੰ ਵਧਾ ਸਕਦੇ ਆ, ਇਹਦੇ ਨਾਲ ਕਰਕੇ ਵੀ ਇਹਨੂੰ ਇਸ ਤਰ੍ਹਾਂ ਵੀ ਬਣਾ ਸਕਦੇ ਆ। ਇੱਕ ਮੈਂ ਤੁਹਾਨੂੰ ਰਾਊਂਡ ਸ਼ੇਪ 'ਚ ਵੀ ਦੱਸੂੰਗੀ। ਆਪਾਂ ਨਾ ਇਹਦੇ ਦੋ ਪਾਰਟ ਕਰ ਲਾਂਗੇ ਜੇ ਤੁਹਾਨੂੰ ਪਸੰਦ ਆਇਆ ਤਾਂ। ਅਤੇ ਫਿਰ ਆਪਾਂ ਇੱਕ ਤੁਸੀਂ ਨਾ ਇਹਨੂੰ ਕੋਸ਼ਿਸ਼ ਕਰਿਓ, ਵੈਸੇ ਬਣਾ ਕੇ ਦੇਖ ਲਓ ਮੋਰੀਆਂ ਕਰਕੇ ਵੀ ਟਰੇਸ ਦੇ ਵਿੱਚ, ਨਹੀਂ ਤਾਂ ਕਾਰਬਨ ਪੇਪਰ ਨਾਲ ਛਾਪ ਲਿਓ। ਮੈਨੂੰ ਲੱਗਦਾ ਕਾਰਬਨ ਪੇਪਰ ਨਾਲ ਜ਼ਿਆਦਾ ਸਹੀ ਰਹੂਗਾ। ਅਤੇ ਤੁਸੀਂ ਦੇਖ ਲਿਓ ਕਿਵੇਂ ਤੁਹਾਨੂੰ ਸੈੱਟ ਲੱਗਦਾ। ਮੋਰੀਆਂ ਨਾਲ ਮੈਨੂੰ ਆਇਆ ਥੋੜ੍ਹਾ ਬਰੀਕ ਹੁੰਦਾ ਨਾ, ਜ਼ਿਆਦਾ ਨਾ ਮੋਰੀਆਂ ਹੀ ਮੋਰੀਆਂ ਦਿਖਣ, ਡਿਜ਼ਾਈਨ ਪਤਾ ਹੀ ਨਾ ਲੱਗੇ ਕਿੱਧਰ ਗਿਆ। ਠੀਕ ਹੈ ਜੀ।
ਇਹ ਹੋ ਗਿਆ। ਇੱਕ ਪੈਟਰਨ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਇਹ ਵੀ ਬਹੁਤ ਸੋਹਣਾ, ਇਹ ਵੀ ਬਾਰਡਰ 'ਤੇ ਵੀ ਪੈ ਸਕਦਾ, ਸੂਟ ਦੇ ਵਿੱਚ ਵੀ। ਇਹਦੇ ਵਾਸਤੇ ਤੁਸੀਂ ਕੀ ਕਰਨਾ ਨਾ, ਬਾਕਸ ਉਹੀ ਆਪਾਂ ਹਾਫ ਲੈਣੇ ਆ ਤੇ ਤਿੰਨ ਤਿੰਨ ਬਾਕਸ ਦੇ ਵਿੱਚ ਹੀ ਇਹ ਬਣੂਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਨਾ, ਜਿੱਥੋਂ ਮਰਜ਼ੀ ਸਟਾਰਟ ਕਰ ਲਿਓ, ਪਰ ਹਾਫ ਬਾਕਸ ਤੋਂ ਹੀ ਤੁਸੀਂ ਇਹ ਕਰਨਾ ਹੈ। ਉਹਦੇ ਵਾਸਤੇ ਨਾ ਤੁਸੀਂ ਇਸ ਤਰ੍ਹਾਂ ਇੱਕ ਨਾ ਯੂ ਬਣਾ ਲੈਣੀ ਹੈ, ਯੂ ਸ਼ੇਪ ਕਹਿ ਲਓ, ਬਾਕਸ ਕਹਿ ਲਓ, ਇੱਕ ਪਾਸੇ ਖੁੱਲ੍ਹਾ ਇਸ ਤਰ੍ਹਾਂ ਬਣਾ ਲੈਣਾ, ਠੀਕ ਹੈ। ਇੱਕ ਬਾਕਸ ਤੁਸੀਂ ਇੱਕ ਆਹ ਵਾਲਾ ਪੂਰਾ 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 ਬਾਕਸ ਛੱਡ ਕੇ ਇੱਕ ਬਾਕਸ ਇਹਦੇ ਤੁਸੀਂ ਐਵੇਂ ਕਰਕੇ ਨੀਚੇ ਬਣਾ ਲੈਣਾ, ਠੀਕ ਹੈ ਜੀ। ਇਹ ਬਾਕਸ ਬਣਾਉਣਾ ਕਿੰਨੇ 'ਚ ਤੁਸੀਂ? 1, 2, 3 ਦੇ ਵਿੱਚ, ਤੇ ਇੱਧਰ ਨੂੰ ਵੀ 1, 2, 3, ਠੀਕ ਹੈ ਜੀ, ਇਸ ਤਰ੍ਹਾਂ ਤੇ ਇੱਕ ਇਸ ਤਰ੍ਹਾਂ। ਇੱਕ ਬਾਕਸ ਤੁਸੀਂ ਆਹ ਵਾਲੇ ਬਾਕਸ ਤੋਂ ਗਿਣ ਕੇ ਪਹਿਲੇ ਵਾਲੇ ਤੋਂ ਹੀ 1, 2, 3 ਇੱਧਰ ਨੂੰ ਐਵੇਂ ਬਣਾਉਣਾ, ਯੂ ਬਣਾਉਣੀ ਆ ਜਾਂ ਬਾਕਸ ਕਹਿ ਲਓ। ਇੱਕ ਯੂ ਤੁਸੀਂ ਇਸ ਤਰ੍ਹਾਂ ਇੱਧਰ ਨੂੰ ਬਣਾ ਲੈਣੀ ਹੈ, ਠੀਕ ਹੈ ਜੀ। ਇੰਨੀ ਤਾਂ ਤੁਹਾਨੂੰ ਸਮਝ ਲੱਗ ਗਈ ਹੋਣੀ ਆ ਵੀ ਆਹ ਇੰਨਾ ਆਪਾਂ ਯੂ ਬਣਾ ਲੈਣੀ ਆ। ਹੁਣ ਤੁਸੀਂ ਕੀ ਕਰਨਾ, ਦੇਖੋ ਜਿਹੜੀ ਆਹ ਵਾਲੀ ਲਾਈਨ ਆ ਨਾ, ਆਹ ਵਾਲੀ ਆਹ ਜਿਹੜੀ ਲਾਈਨ ਮਾਰੀ ਸੀ, ਇਹਦੇ ਨਾਲ ਇੱਕ ਡੱਬੀ ਛੱਡ ਕੇ ਆਪਾਂ ਇੱਥੇ ਲਾਈਨ ਲਾ ਦੇਣੀ ਇਸ ਤਰ੍ਹਾਂ, ਠੀਕ ਹੈ। ਇੱਕ ਡੱਬੀ ਛੱਡ ਕੇ ਨਾ ਆਪਾਂ ਇੱਥੇ ਲਾਈਨ ਲਾ ਦੇਣੀ ਆ। ਤੇ ਦੇਖੋ ਹੁਣ ਇੱਥੋਂ ਆਪਾਂ ਸਟਾਰਟ ਕਰ ਦੇਣਾ ਇਹਨੂੰ ਬਣਾਉਣਾ। ਜਦੋਂ ਨਾ ਇਹ ਥੋੜ੍ਹਾ ਜਿਹਾ ਬਣ ਗਿਆ, ਫਿਰ ਤੁਹਾਨੂੰ ਆਪੇ ਪਤਾ ਲੱਗ ਜਾਣਾ। ਆਹ ਦੇਖੋ, ਇੱਕ ਡੱਬੀ ਬਣ ਗਈ ਆਪਣੀ। ਹੁਣ ਇਹਨੂੰ ਵੀ ਆਪਾਂ ਇਸੇ ਤਰ੍ਹਾਂ, ਇਹਦਾ ਮੂੰਹ ਇੱਧਰ ਨੂੰ ਰਹੂਗਾ, ਠੀਕ ਹੈ। ਤੇ ਲਓ ਜੀ, ਇਸੇ ਤਰ੍ਹਾਂ ਇੱਥੋਂ ਤਾਂ ਫਿਰ ਇਹਨੂੰ ਵੇਖ ਲਿਓ ਤੁਸੀਂ ਉੱਪਰੋਂ। ਲਓ, ਇਸ ਤਰ੍ਹਾਂ ਇੱਥੇ ਚੌਰਸ ਬਣਾ ਲਿਓ, ਠੀਕ ਹੈ। ਇਵੇਂ ਹੁਣ ਇਹ ਬਣ ਗਿਆ, ਦੇਖੋ ਇੱਕ ਪੈਟਰਨ ਬਣ ਗਿਆ। ਇਹੀ ਪੈਟਰਨ ਆਪਾਂ ਬਿਲਕੁਲ ਇੱਥੇ ਨੀਚੇ ਬਣਾਵਾਂਗੇ ਤੇ ਫਿਰ ਤੋਂ ਉੱਪਰ ਬਣਾਵਾਂਗੇ ਆਪਾਂ, ਠੀਕ ਹੈ ਜੀ। ਆਪਾਂ ਨੀਚੇ ਬਣਾਉਣ ਵਾਸਤੇ ਫਿਰ ਤੋਂ ਕੀ ਕਰਾਂਗੇ? 1 ਤੇ 2, ਆਹ ਬਾਕਸ 2 ਛੱਡ ਲਏ, 2 ਛੱਡ ਕੇ ਇੱਥੇ ਆਪਾਂ ਯੂ ਬਣਾ ਦਿੰਦੇ ਹਾਂ। ਦੋ ਬਾਕਸ ਛੱਡੇ ਆਪਾਂ ਤੇ ਇੱਥੇ ਆਪਾਂ ਕਰਿਆ ਯੂ ਬਣਾ ਲਈ ਇਸ ਤਰ੍ਹਾਂ, ਠੀਕ ਹੈ। ਇੱਕ ਆਪਾਂ ਐਵੇਂ ਨੀਚੇ ਨੂੰ, ਠੀਕ ਹੈ ਜੀ। ਇੱਕ ਯੂ ਆਪਾਂ ਇੱਧਰ ਨੂੰ ਇਸ ਤਰ੍ਹਾਂ ਕਰਕੇ ਐਵੇਂ ਬਣਾ ਲਈ ਤੇ ਇੱਕ ਯੂ ਆਪਾਂ ਇੱਧਰ ਨੂੰ ਇਸ ਤਰ੍ਹਾਂ ਬਣਾ ਲਈ, ਠੀਕ ਹੈ। ਉਸ ਤੋਂ ਬਾਅਦ ਫਿਰ ਤੋਂ ਆਪਾਂ ਤਿੰਨ, ਇੱਕ ਆਹ ਪੂਰਾ ਡੱਬਾ ਛੱਡ ਕੇ, ਜਿਹਦੇ ਵਿੱਚ ਕਿ ਆਹ ਛੱਡਣੇ ਕਿਹੜੇ ਆਪਾਂ ਬਾਕਸ ਆ, ਦੇਖੋ ਇੱਕ ਆਹ ਦੂਜਾ ਤੇ ਆਹ ਤੀਜਾ ਛੱਡ ਕੇ ਇੱਥੇ ਐਂ ਲਾਈਨ ਲਾ ਲੈਣੀ ਆ, ਠੀਕ ਹੈ ਜੀ। ਹੁਣ ਜਦੋਂ ਜਿਹੜਾ ਡਿਜ਼ਾਈਨ ਬਣੂਗਾ, ਆਹ ਵਾਲੀ ਡੱਬੀ ਤੁਸੀਂ ਇਹਦੇ ਨਾਲ ਜੋੜਨੀ ਆ, ਆਹ ਖਾਲੀ ਰਹੂਗਾ ਤੇ ਆਹ ਘੁੰਮ ਕੇ ਇੱਧਰ ਐਵੇਂ ਆਹ। ਜਦੋਂ ਤੁਹਾਨੂੰ ਥੋੜ੍ਹਾ ਜਿਹਾ ਵੀ ਵਿਜ਼ੀਬਲ ਹੋਣ ਲੱਗ ਗਿਆ ਵੀ ਪੈਟਰਨ ਬਣਨ ਲੱਗ ਗਿਆ, ਆਪਾਂ ਨੂੰ ਦਿਸਣ ਲੱਗ ਜਾਂਦਾ, ਫਿਰ ਆਪਾਂ ਨੂੰ ਆਪਣੇ ਆਪ ਨਾ ਆਈਡੀਆ ਆਉਣ ਲੱਗ ਜਾਂਦਾ ਵੀ ਹੁਣ ਇਹਨੇ ਇੱਧਰੋਂ ਆਪਾਂ ਮੋੜਾਂਗੇ, ਇੱਧਰੋਂ ਮੋੜਾਂਗੇ। ਬਾਕੀ ਤੁਸੀਂ ਜਦੋਂ ਬਣਾਓਗੇ ਆਪਣੇ ਆਪ ਆ ਜਾਣਾ ਤੁਹਾਨੂੰ। ਲਓ ਜੀ, ਆਹ ਲਓ, ਆਹ ਦੂਸਰਾ ਬਣ ਗਿਆ। ਇਸੇ ਤਰ੍ਹਾਂ ਹੀ ਇਹਦੇ ਤਾਂ ਕਰਕੇ ਆਪਾਂ ਇੱਥੇ ਤੀਸਰਾ ਬਣਾਵਾਂਗੇ। ਇਹ ਨਾ ਇੱਕ ਹੀ ਆ ਪੈਟਰਨ, ਇਹ ਤੁਸੀਂ ਬਾਰਡਰ 'ਤੇ ਪਾ ਸਕਦੇ ਆ, ਗਲੇ 'ਤੇ। ਗਲੇ 'ਤੇ ਤੁਸੀਂ ਐਂ ਬਣਾ ਸਕਦੇ ਆ, ਜਿਵੇਂ ਆਹ ਵਾਲੀ ਲਾਈਨ ਤਾਂ ਤਾਂ ਕਰ ਲਿਓ, ਇਹਨੂੰ ਇੱਧਰ ਇੱਧਰ ਕਰ ਲਿਓ ਹੋਰ, ਠੀਕ ਹੈ। ਅਤੇ ਇਹਨੂੰ ਫਿਰ ਥੋੜ੍ਹਾ ਜਾ ਕੇ ਤਾਂ ਨੂੰ ਕਰ ਲਿਓ, ਇੱਥੇ ਦੋ ਤਿੰਨ ਬਣਾ ਲਿਓ ਅਤੇ ਇੱਧਰ ਤਾਂ ਕਰ ਲਿਓ, ਅਤੇ ਇਸ ਤਰ੍ਹਾਂ ਫਿਰ ਇਹ ਬਣ ਜੂਗਾ ਗਲੇ ਦਾ ਪੈਟਰਨ। ਹਾਂਜੀ, ਆਪਾਂ ਇੱਥੋਂ ਕਰਕੇ 1, 2, 3, 3 ਦੇ ਵਿੱਚ ਆਪਾਂ ਯੂ ਬਣਾਵਾਂਗੇ। ਲਓ ਜੀ, ਇੱਕ ਯੂ ਆਪਾਂ ਇਸੇ ਤਰ੍ਹਾਂ ਇੱਧਰ ਬਣਾ ਦਾਂਗੇ ਤੇ ਇੱਕ ਯੂ ਇੱਧਰ। ਪਹਿਲਾਂ ਤੁਸੀਂ ਆਹ ਚਾਰ ਵਾਲੀਆਂ ਬਣਾ ਲੈਣੀਆਂ, ਠੀਕ ਹੈ। ਹੁਣ ਤੁਸੀਂ ਇੱਥੇ ਲਾਈਨ ਲਾ ਦਿਓ ਇੱਕ ਤਿੰਨਾਂ 'ਤੇ, ਇੱਕ ਇੱਕ ਛੱਡ ਕੇ, ਐਵੇਂ ਇੱਕ ਇੱਕ ਛੱਡ ਕੇ ਇੱਧਰ ਲਾਈਨ ਲੱਗ ਜਾਣੀ ਆ, ਠੀਕ ਹੈ ਜੀ। ਲਓ, ਆਹ ਬਣਾ ਲਓ ਪਹਿਲਾਂ। ਲਓ ਜੀ, ਇਹ ਆਪਣੇ ਪੈਟਰਨ ਤਿੰਨ ਚਾਰ ਪੈਟਰਨ ਆਪਾਂ ਬਣਾ ਲਿਆ। ਇਸ ਤੋਂ ਆਪਾਂ ਹੋਰ ਵੀ ਬਣਾ ਸਕਦੇ ਹਾਂ। ਜਿਹੜੀ ਆਹ ਚੀਜ਼ ਦੇ ਵਿੱਚ ਜਗ੍ਹਾ ਰਹਿ ਗਈ, ਇਹਦੇ ਵਿੱਚ ਤੁਸੀਂ ਮਿਰਰ ਵੀ ਲਾ ਸਕਦੇ ਆ, ਕੁਛ ਵੀ ਲਾ ਸਕਦੇ ਆ। ਅਤੇ ਇਹਦੇ ਨਾਲ ਜੇ ਤੁਸੀਂ ਕਹੋਗੇ ਮੈਂ ਪਾਰਟ 2 ਕਰ ਦੂੰਗੀ, ਆਪਾਂ ਹੋਰ ਡਿਜ਼ਾਈਨ ਬਣਾ ਲਾਂਗੇ। ਨਾਲੇ ਮੈਂ ਤੁਹਾਨੂੰ ਉਹਦੇ ਵਿੱਚ ਮਿਰਰ ਅਟੈਚ ਕਰਨਾ ਦੱਸੂੰਗੀ ਵੀ ਮਿਰਰ ਆਪਾਂ ਕਿਵੇਂ ਕਰਨਾ ਹੈ, ਅਤੇ ਆਪਾਂ ਬਣਾ ਲਾਂਗੇ ਉਹਦੇ ਵਿੱਚ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.